ਪਰਿਵਾਰ ਦੇ ਉੱਪਰ ਉਸ ਵਕਤ ਇੱਕਦਮ ਦੁੱਖਾਂ ਦਾ ਪਹਾੜ ਡਿੱਗ ਗਿਆ ਜਦ ਇੱਕ ਮਾਸੂਮ ਬੱਚੀ ਗੱਡੀ ਦੇ ਹੇਠਾਂ ਆਉਣ ਕਾਰਨ ਆਪਣੀ ਜਾਨ ਗਵਾ ਬੈਠੀ। ਦੱਸ ਦਈਏ ਕਿ ਇਹ ਮਾਮਲਾ ਲੁਧਿਆਣੇ ਦਾ ਹੈ, ਜਿੱਥੇ ਕਰੀਬ ਦੋ ਤਿੰਨ ਸਾਲ ਦੀ ਇਹ ਛੋਟੀ ਜਿਹੀ ਬੱਚੀ ਗੱਡੀ ਦੇ ਹੇਠਾਂ ਕਿਸੇ ਨਾ ਕਿਸੇ ਤਰੀਕੇ ਬੈਠ ਜਾਂਦੀ ਹੈ ਤੇ ਗੱਡੀ ਚਾਲਕ ਨੂੰ ਇਸ ਬਾਰੇ ਪਤਾ ਨਹੀਂ ਚੱਲਦਾ। ਜਦ ਹੀ ਗੱਡੀ ਸਟਾਰਟ ਹੁੰਦੀ ਹੈ ਤਾਂ ਇਹ ਬੱਚੀ ਗੱਡੀ ਦੇ ਥੱਲੇ ਆਉਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਇਸ ਭਿਆਨਕ ਹਾਦਸੇ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਅਜਿਹੀਆਂ ਨੇ ਜੋ ਦੇਖੀਆਂ ਨਹੀਂ ਜਾ ਸਕਦੀਆਂ। ਇਹ ਵੀ ਦੋਸ਼ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਗਏ ਨੇ ਕਿ ਜਦ ਉਹਨਾਂ ਦੀ ਇਸ ਬੱਚੀ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ ਤਾਂ ਕਿੰਨਾ ਸਮਾਂ ਬਹਿਸਬਾਜ਼ੀ ਦੇ ਵਿੱਚ ਹੀ ਲੰਘਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਲੈ ਕੇ ਆਂਦਾ ਗਿਆ। ਇਸ ਵਕਤ ਜੋ ਗੱਡੀ ਚਾਲਕ ਹੈ, ਉਸ ਵੱਲੋਂ ਵੀ ਆਪਣੀ ਗਲਤੀ ਹੈ ਜਿਹੜੀ ਉਹ ਮੰਨੀ ਗਈ ਹੈ ਅਤੇ ਉਸ ਵੱਲੋਂ ਆਖਿਆ ਗਿਆ ਹੈ ਕਿ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੀ ਗੱਡੀ ਦੇ ਥੱਲੇ ਕੋਈ ਬੱਚਾ ਹੈ, ਕਿਉਂਕਿ ਉਸ ਦੇ ਗੱਡੀ ਦੇ ਆਲੇ ਦੁਆਲੇ ਕਈ ਬੱਚੇ ਖੇਡ ਰਹੇ ਸਨ ਅਤੇ ਜਦ ਹੀ ਉਸ ਵੱਲੋਂ ਆਪਣੀ ਗੱਡੀ ਸਟਾਰਟ ਕੀਤੀ ਗਈ ਤਾਂ ਪਤਾ ਲੱਗਿਆ ਕਿ ਥੱਲੇ ਕੁਝ ਆ ਗਿਆ ਹੈ। ਤਾਂ ਇਸ ਭਿਆਨਕ ਹਾਦਸੇ ਦੇ ਵਿੱਚ ਇੱਕ ਮਾਸੂਮ ਬੱਚੀ ਦੀ ਜਾਨ ਚਲੀ ਗਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਪੁਲਿਸ ਵੱਲੋਂ ਆਖਿਆ ਗਿਆ ਹੈ ਕਿ ਐਕਸੀਡੈਂਟ ਦੀ ਜਾਣਕਾਰੀ ਉਹਨਾਂ ਨੂੰ ਮਿਲੀ ਸੀ, ਜਿਸ ਦੇ ਕਰਕੇ ਉਹ ਇੱਥੇ ਪਹੁੰਚੇ ਨੇ। ਜਾਂਚ ਕੀਤੀ ਜਾ ਰਹੀ ਹੈ ਤੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਬੱਗਾ ਹਸਪਤਾਲ ਦੁੱਗਰੀ ਫੇਸ ਵਨ ਦੇ ਵਿੱਚ ਜਲਦੀ ਆ, ਸਭ ਕੁਝ ਛੱਡ ਦੇ, ਕਿਸੇ ਨੂੰ ਲੈ ਕੇ ਆਈਏ। ਇਕੱਲੇ ਆਈ ਭਰਾ ਸਭ ਕੁਝ।
भाई, आप हॉस्पिटल में आए थे बच्चा लेके?
हाँ, बच्चा
बहुत लाते हैं, एक घंटे बाद आए हैं।
एक घंटा।
ਨਹੀਂ, ਪਹਿਲਾਂ ਕੀ ਤੜਪ ਪਹਿਲਾਂ ਲੈ ਕੇ ਨਹੀਂ ਆਏ?
को लइका नहीं आवा या के दाई नहीं बोला
वो एक बारी उन्होंने नहीं बोला कि चलो अस्पताल चले।
ਖਾਲਸਾ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਸਰਬਪ੍ਰੀਤ ਸਿੰਘ ਹੈ।
ਅੱਛਾ, ਕਿਹੜੀ ਕਦੀ ਮਾਮਲਾ, ਕੀ ਗੱਲਬਾਤ ਹੋਈ ਜੀ?
ਇਹ ਫੇਸ ਥ੍ਰੀ ਹੈ ਨਾ ਜਿਹੜਾ ਆਰਮੀ ਫਲੈਟ ਹੈਗਾ, ਇਹ ਸਾਹਮਣੇ ਮਾਰਕੀਟ ਹੈ, ਉੱਥੇ ਨਾਰੰਗ ਮੈਡੀਕਲ ਤੋਂ ਮੈਂ ਦਵਾਈ ਲੈ ਕੇ, ਗੱਡੀ ਮੇਰੀ ਖੜੀ ਸੀ, ਮੈਂ ਦਵਾਈ ਲੈ ਕੇ ਵਾਪਸ ਆਇਆ ਤੇ ਬੱਚੇ ਤਿੰਨ ਚਾਰ ਬੱਚੇ ਖੇਡ ਰਹੇ ਸੀ, ਬੱਚੇ ਖੇਡਦੇ ਪਏ ਸੀ, ਮੈਨੂੰ ਨਹੀਂ ਸੀ ਪਤਾ, ਪਰ ਬੱਚੇ, ਮੈਂ ਗੱਡੀ ਸਟਾਰਟ ਕੀਤੀ, ਥੱਲੇ ਬੱਚਾ ਸੀ ਇੱਕ ਗੱਡੀ ਦੇ ਥੱਲੇ।
ਤੇ ਤੁਸੀਂ ਦੇਖਿਆ ਨਹੀਂ?
ਗੱਡੀ ਦੇ ਥੱਲੇ ਮੈਂ ਕਿੱਥੋਂ ਦੇਖਿਆ?
ਅੱਛਾ ਜੀ, ਬੱਚੇ ਹੋਰ ਵੀ ਖੇਡ ਰਹੇ ਸੀ?
ਬੱਚੇ ਹੋ ਚਾਰ ਬੱਚੇ, ਚਾਰ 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 ਕਿ ਪੰਜ ਬੱਚੇ ਸੀਗੇ ਛੋਟੇ ਛੋਟੇ ਬੱਚੇ ਖੇਡਦੇ ਪਏ ਸੀ ਤੇ ਉਹ ਗੱਡੀ ਦੇ ਥੱਲੇ ਸੀ ਇੱਕ ਬੱਚਾ।
ਅੱਛਾ ਜੀ।
ਮੈਂ ਗੱਡੀ ਸਟਾਰਟ ਕੀਤੀ, ਮੈਂ ਤਾਂ ਆਪਣੇ ਵੱਲੋਂ ਸਮਾਨ ਲਿੱਤਾ, ਗੱਡੀ ਸਟਾਰਟ ਕੀਤੀ ਜਾਣ ਨੂੰ, ਉਹ ਗੱਡੀ ਥੱਲੇ ਚੱਕ ਥੱਲੇ ਚੱਕ।
ਤੇ ਜਦੋਂ ਨੀਚੇ ਆਇਆ ਉਦੋਂ ਮਹਿਸੂਸ ਹੋਇਆ ਤੁਹਾਨੂੰ?
ਜਦੋਂ ਕੁਝ
ਹੂੰ
ਗੱਡੀ
ਤੇ ਅ, ਕਿੰਨੇ ਕੁ ਉਮਰ ਹੈ ਬੱਚੇ ਦੀ?
ਬੱਚਾ ਛੋਟਾ ਜਿਹਾ ਜੀ, ਮੇਰੇ ਖਿਆਲ ਤਿੰਨ ਕੁ ਹੋਣਾ।
ਤਿੰਨ ਸਾਲ
ਤੇ ਬ- ਬੱਚੇ ਦੀ ਡੈਥ ਹੋ ਗਈ ਹੁਣ?
ਹਾਂਜੀ।
ਤੁਸੀਂ ਮੌਕੇ ਤੇ
ਮੌਕੇ ਤੇ ਪਹੁੰਚੇ ਤਾਂ ਅਸੀਂ ਕੀ
ਐਕਸੀਡੈਂਟ ਦੀ ਇੰਟੀਮੇਸ਼ਨ ਮਿਲੀ ਆ, ਮੌਕੇ ਤੇ ਆਏ ਆ, ਦੇਖ ਰਹੇ ਆ, ਬੱਚੀ ਨੂੰ ਹਸਪੀਟਲ ਭੇਜਿਆ, ਅੱਗੇ ਫਰਦਰ।
ਬੱਚੇ ਦੀ ਕਿੰਨੀ ਉਮਰ ਹੈ ਜੀ?
ਮੈਨੂੰ ਅਜੇ ਉਹਨਾਂ ਨੇ ਕੁਝ ਨਹੀਂ ਦੱਸਿਆ, ਰੋਂਦੇ ਨੇ।
ਬੱਚੇ ਦੀ death
ਉਹਨਾਂ ਨੂੰ ਐਜ਼ ਲੱਗਦਾ ਹੈ ਕਿ ਉਹ ਠੰਡਾ ਸਰੀਰ ਆ ਉਹਦਾ, ਬਟ ਉਹ ਡਾਕਟਰ ਡਿਕਲੇਅਰ ਕਰਨਗੇ।
ਬੱਚੇ ਦੀ ਡੈਥ ਹੋ ਗਈ। ਤੇ ਡਾਕਟਰ ਨੇ ਇੱਥੇ ਵੀ ਵੈਸੇ ਡਿਕਲੇਅਰ ਕਰ
ਇੱਥੇ ਕੋਈ ਡਾਕਟਰ ਨਹੀਂ, ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਨਹੀਂ, ਸਾਡੇ ਕੋਲ ਨਹੀਂ ਲੈ ਕੇ ਆਏ।
ਕਿਹੜੇ ਥਾਣੇ ਦਾ ਮਾਮਲਾ ਸਰ?
ਦੁਗਰੀ।